ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ ਚੌਹਾਨ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਹੋਣ ਜਾ ਰਹੀ ਹੈ ਜੀ। ਇੱਥੇ ਵੀਰ ਦੇ ਕੋਲ ਪਹਿਲੇ ਸੂਏ ਸੂਣ ਵਾਲੀ ਬਹੁਤ ਸੋਹਣੀ ਵੈੜ ਹੈ ਜੀ। ਬਹੁਤ ਸੋਹਣਾ ਹਵਾਨਾ ਬਣਾ ਰੱਖਿਆ, ਅਜੇ ਪੰਜ ਚਾਰ ਦਿਨ ਪਏ ਨੇ ਸੂਣ ਦੇ ਤੇ ਅਜੇ ਹੋਰ ਬਣਾਉਣਾ। ਬਹੁਤ ਸੋਹਣੀ ਵੈੜ ਹੈ ਜੀ, ਚੰਗੇ ਥਣ ਹਵਾਨੇ ਦੀ, ਖੁਦ ਚੈੱਕ ਕਰ ਸਕਦੇ ਹੋ। ਲੋਕੇਸ਼ਨ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਜੀ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਸਤਾਨਵੇਂ ਅੱਠ ਸੌ ਤੇਰਾਂ ਪੰਦਰਾਂ ਦੋ ਸੌ ਤੀਹ। ਹਾਂਜੀ, ਪਹਿਲੇ ਸੂਏ ਸੂਣ ਵਾਲੀ ਹੈ, ਬਾਕੀ ਖੁਦ ਚੈੱਕ ਕਰ ਸਕਦੇ ਹੋ ਤੁਸੀਂ ਲੇਵੇ ਪੱਖੋਂ। ਬਹੁਤ ਸੋਹਣਾ ਹਵਾਨਾ ਬਣਾਇਆ ਹੈਗਾ, ਚਾਰ ਪੰਜ ਦਿਨ ਪਏ ਆ ਜੇ ਬਾਕੀ। ਜੋ ਵੀਰ ਖਰੀਦਣਾ ਚਾਹੁੰਦਾ ਬਾਈ ਦੇ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ, ਮੁੱਲ ਫੋਨ ਤੇ ਹੈ। ਹਾਂਜੀ, ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ। ਅਗਰ ਤੁਸੀਂ ਵੀ ਆਪਣੀਆਂ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook page ਤੇ ਪਾਉਣੀ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਉੱਪਰ ਦਿੱਤੇ ਹੋਏ ਨੰਬਰ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ ਤੇ ਇੰਸਟਾ ਆਈਡੀ ਜੋ ਕਿ ਚੌਹਾਨ ਡੇਅਰੀ ਫਾਰਮ ਦੇ ਨਾਮ ਤੇ ਆ, ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।